ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਿਆਵੀ ਕੰਨੇ ਬਟੂਆ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ। ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨ ਚੇਤੇ ਸਨ ਉਹ ਗਾਲੀ ਰੱਬ ਕੀਆਂ। ਤੇ ਮਾਂ ਵਾਕਾਂ ਅਨੁਸਾਰ ਅਮਰਿੰਦਰ ਦੇ ਪਰਿਵਾਰ ਦੇ ਉੱਤੇ ਇਹ ਪਹਾੜ ਟੁੱਟਿਆ ਤੇ ਇਹਨਾਂ ਦੇ ਪਿਤਾ ਜੀ ਸਦੀਵੀ ਵਿਛੋੜਾ ਦੇ ਕੇ ਗੁਰੂ ਮਹਾਰਾਜ ਦੇ ਚਰਨਾਂ 'ਚ ਜਾ ਵੜੇ। ਅਮਰਿੰਦਰ ਜੀ ਹੋਰਾਂ ਨਾਲ ਮੇਰਾ ਭਤੀਜਾ ਪੜ੍ਹਦਾ, ਵੈਸੇ ਕਾਫੀ ਦੇਰ ਦਾ ਵਾਹ ਸੀ, ਪਰ ਮੈਨੂੰ ਇਹਨਾਂ ਦੇ ਨੇੜੇ ਹੋਣ ਦਾ ਮੌਕਾ 4-5 ਕੁ ਸਾਲ ਤੋਂ ਮਿਲਿਆ। ਜਦੋਂ ਜਥੇਬੰਦੀ ਅਸੀਂ ਬਣਾਈ ਤੇ ਇਹਨਾਂ ਦੇ ਨਗਰ 'ਚ ਵੀ ਆਏ ਔਰ ਇਹਨਾਂ ਨੇ ਜੁਆਇਨਿੰਗ ਕੀਤੀ ਤੇ ਬਜ਼ੁਰਗਾਂ ਨੂੰ ਵੀ ਮਿਲੇ। ਬਹੁਤ ਖੁੱਲ੍ਹੇ ਸੁਭਾਅ ਦੇ ਵਧੀਆ ਇਨਸਾਨ। ਅੱਜ ਜਿਹੜਾ ਇਕੱਠ ਆ, ਅਜੇ ਅਮਰਿੰਦਰ ਨੇ ਆਪਣਾ ਆਪ ਬਣਾਉਣਾ ਹੈ। ਇਹ ਇਹਨਾਂ ਦੇ ਫਾਦਰ ਸਾਹਿਬ ਦਾ ਜੋ ਬੀਜਿਆ ਬੀਜ ਆ, ਇਹ ਉਹ ਹੈ। ਮੈਂ ਨਿਗਾਹ ਮਾਰੀ ਆਉਣ ਲੱਗਿਆ ਵੀ ਮੇਰੇ ਖਿਆਲ ਦੇ ਮੁਤਾਬਕ ਇਲਾਕੇ ਦੇ ਵਿੱਚੋਂ ਸ਼ਾਇਦ ਹੋ ਸਕਦਾ ਕੋਈ ਸਿਰਕੱਢ ਆਗੂ ਪਿੱਛੇ ਨਹੀਂ ਰਹਿ ਗਿਆ। ਹਰ ਨਗਰ ਦੇ ਵਿੱਚੋਂ ਜ਼ਿੰਮੇਵਾਰ ਸੱਜਣ ਜਿਹੜੇ ਨੇ ਉਹ ਪਹੁੰਚੇ ਨੇ। ਉਹਨਾਂ ਦੀਆਂ ਦਲੀਲਾਂ ਬੜੀਆਂ ਸ਼ਾਨਦਾਰ ਸੀ, ਗੁਰਬਾਣੀ ਦੇ ਢੁੱਕਦੀਆਂ ਹੀ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਔਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਨਹਿ ਨਿੰਦਿਆ ਨਹਿ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜੇ ਪਰਸੈ ਨਾਹਿ, ਤੇ ਘਟ ਬ੍ਰਹਮ ਨ ਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਜੇ ਬਾਪੂ ਦੀ ਕਿਰਪਾ ਹੋਵੇ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੇ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪਾਣੀ ਸੰਗ ਪਾਣੀ। ਬਹੁਤ ਵਿਚਾਰਾਂ ਵਧੀਆ ਹਨ, ਉਹਨਾਂ ਕੋਲ ਥੋੜ੍ਹਾ ਸਮਾਂ ਬੈਠ ਕੇ ਉਹਨਾਂ ਦੇ ਗੱਲਾਂ, ਉਹਨਾਂ ਦੇ ਵਿਚਾਰ ਸੁਣਨ ਦਾ ਮੌਕਾ ਮਿਲਿਆ। ਬਹੁਤ ਵਧੀਆ ਇਨਸਾਨ ਸਨ ਤੇ ਗੁਰਬਾਣੀ ਨੂੰ ਪਿਆਰ ਕਰਨ ਵਾਲੇ। ਪਰ ਉਸ ਮਾਲਕ ਨੂੰ ਕੁਝ ਹੋਰ ਮਨਜ਼ੂਰ ਸੀ। ਸਰਪੈ ਸਰਪੈ ਸਦਾ ਸਦਾ ਐਵੇਂ ਗਈ ਵਿਹਾਏ, ਨਾਨਕ ਕਿਸ ਨੂੰ ਆਖੀਐ ਬਿਨ ਪੁੱਛਿਆਂ ਹੀ ਲੈ ਜਾਏ। ਇਹ ਭਾਣਾ ਵਾਪਰਿਆ ਇਸ ਪਰਿਵਾਰ ਨਾਲ। ਮੈਂ ਬਹੁਤਾ ਸਮਾਂ ਨਹੀਂ ਲੈਣਾ। ਮੇਰੇ ਤੋਂ ਪਹਿਲਾਂ ਤੋਂ ਸਾਰੇ ਬੁਲਾਰਿਆਂ ਨੇ ਇਸ ਪਰਿਵਾਰ ਪ੍ਰਤੀ ਬਹੁਤ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ। ਮੈਂ ਤਾਂ ਇੰਨਾ ਹੀ ਕਹੂੰਗਾ ਵੀ ਅਮਰਿੰਦਰ ਜੀ, ਅਸੀਂ ਤੇਰੇ ਨਾਲ ਆ, ਤੇਰੇ ਬਜ਼ੁਰਗਾਂ ਨੇ ਜਿਵੇਂ ਬਣਾਈ ਸੀ ਇਲਾਕੇ, ਉਦੋਂ ਅੱਗੇ ਨਿਕਲਣ ਦਾ ਯਤਨ ਕਰੋ, ਉਦੋਂ ਵੱਧ ਤੋਂ ਵੱਧ ਇਲਾਕੇ ਦਾ ਆਪਣਾ ਬਣਾਉਣ ਦਾ ਪ੍ਰਭਾਵ ਹੈ ਜਿਹੜਾ, ਇਹ ਯਤਨ ਕਰੋ ਤੁਸੀਂ।